ਮਹਾਰਾਜ, ਭੰਡ ਬੰਦੇ ਆ ਗਰੀਬ, ਕੋਈ ਸੁਣਵਾਈ ਨਹੀਂ ਹੋ ਰਹੀ, ਪਾਣੀ ਬੰਦ ਨਹੀਂ ਹੋ ਰਿਹਾ।
ਗਰੀਬਾਂ ਦੀ ਕੋਈ
ਮਹਾਰਾਜ, ਨਿੱਕੀ ਜਿਹੀ ਕੰਜਕ ਆ, ਦੋ ਤਿੰਨ ਬੱਚੇ ਆ, ਸਾਡੀ ਗਰੀਬ ਬੰਦੇ ਹੈਲਪ ਕਰੋ। ਆਹ ਦੀ ਕੁੜੀ ਆ, ਕਿਉਂ ਨਹੀਂ ਮਹਾਰਾਜ, ਪਾਣੀ ਬੰਦ ਨਹੀਂ ਹੋ ਰਿਹਾ। ਨਿੱਕੀ ਜਿਹੀ ਕੰਜਕ ਆ, ਮਾਇਆ ਨਾ ਪਿਓ ਆ, ਆ ਦੋ ਭੈਣਾਂ, ਭੈਣਾਂ ਨੇ ਸਾਂਭਿਆ। ਕੋਈ ਗਰੀਬ ਬੰਦਾ, ਗਰੀਬ ਬੰਦੇ ਆ, ਬੜਿਆਂ ਤੱਕ ਗਏ, ਗਰੀਬ ਬੰਦਿਆਂ ਦਾ ਸਾਥ ਹੈ, ਨਹਿਰ ਬੰਦ ਕਰਾਏ ਮਹਾਰਾਜ।
ਨਹਿਰ ਦੇ ਵਿੱਚ ਰੁ.ੜੇ ਸ਼ਖਸ ਦਾ 24 ਘੰਟਿਆਂ ਬਾਅਦ ਵੀ ਕੁਝ ਪਤਾ ਨਹੀਂ ਲੱਗ ਪਾ ਰਿਹਾ ਤੇ ਉਧਰ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹੱਥ ਜੋੜ ਕੇ ਖੜੀਆਂ ਇਹ ਭੈਣਾਂ ਜੋ ਕਿ ਆਪਣੇ ਭਰਾ ਨੂੰ ਲੱਭਣ ਦੀ ਅਪੀਲ ਕਰ ਰਹੀਆਂ ਨੇ, ਤਾਂ ਰੋਂਦਾ ਇਹ ਟੱਬਰ ਨਹੀਂ ਵੇਖਿਆ ਜਾ ਰਿਹਾ। ਭੈਣਾਂ ਹੱਥ ਜੋੜ ਕੇ ਕੈਮਰੇ ਸਾਹਮਣੇ ਕਹਿ ਰਹੀਆਂ ਨੇ ਕਿ ਸਾਡਾ ਵੀਰ ਲੱਭ ਕੇ ਲਿਆ ਦਿਓ, ਉਸਦੇ ਛੋਟੇ-ਛੋਟੇ ਬੱਚੇ ਨੇ, ਅਸੀਂ ਗਰੀਬ ਬੰਦੇ ਹਾਂ, ਸਾਡਾ ਕੋਈ ਨਹੀਂ ਹੈ, ਅਸੀਂ ਕਿੱਥੇ ਜਾਵਾਂਗੇ। ਦਰਅਸਲ ਅਪਰਬਾਰੀ ਦੁਆਬ ਨਹਿਰ ਦੇ ਵਿੱਚ ਇੱਕ ਵਿਅਕਤੀ ਦੇ ਰੁੜਨ ਦੀ ਖਬਰ ਸਾਹਮਣੇ ਆਂਦੀ ਹੈ ਤੇ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਉਸ ਦਾ ਕੋਈ ਸੁਰਾਗ ਨਹੀਂ ਮਿਲ ਪਾ ਰਿਹਾ। ਦਰਅਸਲ ਇਹ ਵਿਅਕਤੀ ਜਿਸ ਦੀ ਪਛਾਣ ਸੰਨੀ ਦੇ ਤੌਰ ਤੇ ਹੋਈ ਹੈ, ਜੋ ਕਿ ਸੁਜਾਨਪੁਰ ਦਾ ਰਹਿਣ ਵਾਲਾ ਹੈ ਤੇ ਉਮਰ 35 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਦੀਆਂ ਭੈਣਾਂ ਜੋ ਕਿ ਉਸ ਨੂੰ ਲੱਭ ਰਹੀਆਂ ਨੇ ਤੇ ਅਪੀਲ ਕਰ ਰਹੀਆਂ ਨੇ ਕਿ ਉਸ ਦਾ ਭਰਾ ਨਹਿਰ ਦੇ ਵਿੱਚ ਨਹਾਉਣ ਆਇਆ ਸੀ, ਅਚਾਨਕ ਪੈਰ ਫਿਸਲਿਆ ਜਾਂ ਕੀ ਹੋਇਆ ਉਹਨਾਂ ਨੂੰ ਨਹੀਂ ਪਤਾ, ਪਰ ਉਹ ਨਹਿਰ ਦੇ ਵਿੱਚ ਰੁ.ੜ ਜਾਂਦਾ ਹੈ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਅਜੇ ਤੱਕ ਨਹਿਰ ਦਾ ਪਾਣੀ ਬੰਦ ਨਹੀਂ ਕਰਵਾਇਆ ਗਿਆ। ਅਸੀਂ ਅਪੀਲ ਕਰਦੇ ਹਾਂ, ਹੱਥ ਜੋੜਦੇ ਹਾਂ ਕਿ ਸਾਡੇ ਗਰੀਬਾਂ ਦੀ ਮਦਦ ਕਰੋ, ਨਹਿਰ ਦਾ ਪਾਣੀ ਬੰਦ ਕਰਵਾ ਦਿਓ ਤਾਂ ਜੋ ਉਹ ਲੱਭਿਆ ਜਾ ਸਕੇ। ਉਹਨਾਂ ਦਾ ਇਹ ਕਹਿਣਾ ਹੈ ਕਿ ਸੰਨੀ ਸ਼ਾਦੀਸ਼ੁਦਾ ਹੈ, ਉਸ ਦੀ ਪਤਨੀ ਤੇ ਬੱਚੇ ਨੇ, ਤਿੰਨ ਬੱਚੇ ਨੇ ਤੇ ਨਿੱਕੇ ਨਿੱਕੇ ਬੱਚਿਆਂ ਕਰਕੇ ਉਹ ਅਪੀਲ ਕਰਦੀਆਂ ਨੇ ਕਿ ਉਹਨਾਂ ਦੇ ਭਰਾ ਨੂੰ ਲੱਭਿਆ ਜਾਵੇ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੀ ਕੋਈ ਸੁਣਵਾਈ ਕਰ ਦਿਓ, ਸਾਡਾ ਬੰਦਾ ਲੱਭ ਕੇ ਲਿਆ ਦਿਓ।
ਲੱਭੀ।
ਕੀ ਗੱਲ ਹੋਈ ਰਾਤ?
ਗੱਲ ਇਹ ਹੋਈ ਮਹਾਰਾਜ, ਮੇਰਾ ਵੀਰ ਆ, ਮੇਰੇ ਤੋਂ ਛੋਟਾ ਵਾ, ਪਾਣੀ 'ਚ ਡਿੱਗ ਪਿਆ। ਕੱਲ ਦਾ ਨਹਾਣ ਆਇਆ ਸੀ, ਡਿੱਗ ਪਿਆ ਵਾ। ਕੱਲ ਦਾ ਪਾਣੀ ਬੰਦ ਕਰਵਾਉਣਾ ਚਾਹੁੰਦੇ, ਸਾਨੂੰ ਸਾਡੀ ਸੁਣਵਾਈ ਹੋਵੇ ਗਰੀਬਾਂ ਬੰਦਿਆਂ ਦੀ, ਪਾਣੀ ਬੰਦ ਹੋਵੇ। ਚਲੋ ਸਾਨੂੰ ਕਿਤੇ ਨਾ ਕਿਤੇ ਲੱਭਣਾ ਚਾਹੀਦਾ ਗਰੀਬਾਂ ਦਾ ਬੱਚਾ। ਸਾਡੀ ਗਰੀਬਾਂ ਦੀ ਸਹਾਇਤਾ ਕਰੋ, ਅਸੀਂ ਬਹੁਤ ਪਰੇਸ਼ਾਨ ਆ। ਸਾਡਾ ਮਾਂ ਪਿਓ ਹੈ ਨਹੀਂ, ਅਸੀਂ ਭੈਣਾਂ ਭਰਾ, ਸਾਡਾ ਵੀਰ ਆ, ਇਹ ਨਿੱਕੇ ਨਿੱਕੇ ਉਹਦੇ ਬੱਚੇ ਨੇ। ਮਹਾਰਾਜ, ਸਾਨੂੰ ਪਾਣੀ ਬੰਦ ਚਾਹੀਦਾ।
ਕੱਲ ਕਿੰਨੇ ਕੇ ਵਜੇ ਦਾ ਸਮਾਂ ਸੀ?
ਕੱਲ 11-12 ਦਾ ਟਾਈਮ ਆ, ਅਸੀਂ ਘਰੋਂ ਕੰਮ ਤੇ ਗਏ, ਘਰ ਹੈ ਨਹੀਂ ਸਾਂ। ਇਹ ਬੱਚੀ ਦੇ ਨਾਲ ਨਹਾਉਣ ਆਇਆ, ਬੱਚੀ ਖੇਡਣ ਲੱਗ ਪਈ, ਉਹ ਨਹਾਂਦਾ ਨਹਾਂਦਾ ਪਤਾ ਨਹੀਂ ਡਿੱਗ ਪਿਆ ਕਿ ਰੁ.ੜ ਗਿਆ, ਕੀ ਹੋਇਆ। ਤੇ ਗਰੀਬਾਂ ਦੀ ਮਹਾਰਾਜ ਸੁਣਵਾਈ ਕਰੋ, ਬਹੁਤ ਬਹੁਤ ਮਿਹਰਬਾਨੀ ਕਰਾਂਗੇ ਗਰੀਬ ਅਸੀਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸ਼ਾਨੋ ਆ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਆ, ਮੇਰਾ ਭਰਾ ਹੀ ਵੱਡਾ ਮੇਰੇ ਕੋਲੋਂ, ਉਹ ਕੱਲ ਇੱਥੇ ਨਹਾਣ ਆਇਆ ਆਪਣੀ ਇਸ ਕੁੜੀ ਨੂੰ ਲੈ ਕੇ ਨਹਾਣ ਆਇਆ। ਕੁੜੀ ਬਾਹਰ ਖੇਡਦੀ ਰਹੀ, ਉਹ ਆਪੇ ਨਹਾਣ ਲੱਗਾ, ਪਤਾ ਨਹੀਂ ਪੈਰ ਸਲਿੱਪ ਹੋ ਗਿਆ ਕਿ ਜਾਂ ਕੋਈ ਨਹਾਉਂਦਿਆਂ ਪੱਥਰ ਪੁੱਥਰ ਵੱਜ ਗਿਆ, ਉਹ ਕੱਲ ਦਾ ਰੁ.ੜ ਗਿਆ ਆ। ਅਸੀਂ ਬੜੀ ਫੀਲ ਕਰਨ ਡੇ ਆ, ਬੜੀ ਮਿਹਨਤ ਕਰਨ ਡੇ ਆ, ਬੜਾ ਹੀ ਰੋਣ ਕਰਲਾਉਣ ਡੇ, ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ। ਅਸੀਂ ਪਾਣੀ ਬੰਦ ਕਰਾਉਣਾ ਚਾਹੁੰਦੇ, ਪਾਣੀ ਵੱਧਦਾ ਜਾ ਰਿਹਾ ਆ, ਬੰਦ ਨਹੀਂ ਹੋ ਰਿਹਾ।
ਪਾਣੀ ਬੰਦ ਕਰਾਇਆ ਜਾਵੇ, ਸਾਡੀ ਇਹੀ ਬੇਨਤੀ ਆ।
ਕੱਲ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਪੁਲਿਸ ਅਧਿਕਾਰੀ ਪਹੁੰਚੇ?
ਹਾਂਜੀ, ਆਏ ਦੇ ਸੀ, ਪੁਲਿਸ ਵਾਲੇ ਵੀ ਆਏ ਦੇ ਸੀ, ਸਾਡੇ ਇੱਥੋਂ ਦੇ ਐਮਸੀ ਸਾਹਿਬ ਵੀ ਆਏ ਸੀ, ਪ੍ਰਧਾਨ ਸਾਹਿਬ ਵੀ ਆਏ ਸੀ, ਸਾਰੇ ਆਏ ਸੀ ਸਾਡੀ ਸਪੋਰਟ ਕਰਨ ਦੇ।
ਸਾਰੇ ਸਾਡੀ ਸਪੋਰਟ ਕਰਨ ਦੇ।
ਪਰ ਸਾਡੀ ਇਹ ਸਪੋਰਟ ਕਾਦੀ ਆ? ਸਾਨੂੰ ਇਹ ਸਪੋਰਟ ਤੇ ਲੱਗਦੀ ਨਹੀਂ ਪਈ ਕਿ ਪਾਣੀ ਬੰਦ ਹੋਏਗਾ ਤਾਂ ਸਾਡੀ ਸਪੋਰਟ ਹੋਏਗੀ। ਪਹਿਲੇ ਵੀ ਮੀਡੀਆ ਵਾਲੇ ਆਏ, ਉਹਨਾਂ ਨੇ ਵੀ ਇਹੀ ਸਾਡੇ ਕੋਲ ਲਿਆ, ਅਸੀਂ ਫੇਰ ਵੀ ਕਿਹਾ ਸਾਡੀ ਪਰ ਸਪੋਰਟ ਕੋਈ ਨਹੀਂ ਹੋ ਰਹੀ, ਸਾਡਾ ਪਾਣੀ ਬੰਦ ਹੋਵੇ ਤੇ ਸਾਡਾ ਬੱਚਾ ਲੱਭੇ।